ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਣਕ ਦੇ ਬੱਲੀਆਂ ਦੇ ਉੱਤੇ ਯਾਰ ਜਿਹੜੇ ਜਾਮਣੀ ਜੀ ਰੰਗ ਦੇ ਧੱਬੇ ਨਹੀਂ ਹੁਣ ਦਿਖਾਈ ਦੇ ਰਹੇ, ਤੇ ਥੋੜ੍ਹੇ ਥੋੜ੍ਹੇ ਕਸੀਰ ਜੇ ਵੀ ਐਂ ਲੱਗਦੇ ਵੀ ਤਾਹਾਂ ਤੋਂ ਆਪਣੇ ਸੁੱਕਣ ਲੱਗ ਗਏ। ਵੀ ਆਹ ਦੇਖੋ, ਐਂ ਜਾਮਣੀ ਜਿਹੇ ਰੰਗ ਦੇ ਇੱਥੇ ਜਿਵੇਂ ਆ ਸੀਗੇ, ਵੀ ਹਰੇਕ ਬੱਲੀ ਤੇ ਲਗਭਗ ਦੀਂਦੇ ਆ ਉਹ। ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਵੀਡੀਓ ਵਿੱਚ। ਤੇ ਵੀਡੀਓ ਬਾਈ ਪਹਿਲਾਂ ਵੀ YouTube ਤੇ ਤੁਸੀਂ ਬਹੁਤ ਦੇਖ ਲਈਆਂ ਹੋਣੀਆਂ ਵਾਹਵਾ, ਵੀ ਆਏ ਸਾਲ ਹੀ ਇਹਦਾ ਕੰਮ ਜਿਹਾ ਚੱਲਦਾ ਹੁੰਦਾ ਗਾ। ਕੋਈ ਇਹਨੂੰ ਕੋਈ ਫਲੈਟ ਕਹਿ ਦਿੰਦਾ, ਕੋਈ ਇਹਨੂੰ ਕੋਈ ਫਲੈਟ ਕਹਿ ਦਿੰਦਾ, ਕੋਈ ਕਹਿੰਦਾ ਤੇ ਫਲਾਨੀ ਸਪਰੇਅ ਕਰੋ, ਧਿਉਂਕੀ ਸਪਰੇਅ ਕਰੋ। ਬਾਈ ਇਹ ਧੱਬਿਆਂ ਨੂੰ ਮੈਨੂੰ ਦੇਖਦੇ ਨੂੰ ਬਾਈ ਲਗਾਤਾਰ ਤੀਜਾ ਚੌਥਾ ਸਾਲ ਆ ਐਤਕੀ। ਵੀ ਪਤਾ ਨਹੀਂ ਯਾਰ ਇਹ ਵੀ ਮੈਂ ਤੁਹਾਨੂੰ ਐਵੇਂ ਗੱਪ ਮਾਰ ਦਿਆਂ ਵੀ ਜਾਂ ਮੈਂ ਤੁਹਾਨੂੰ ਕਨਫਰਮ ਤੌਰ 'ਤੇ ਕਹਿ ਦਿਆਂ ਵੀ ਇਹ ਮੌਸਮ ਦੀ ਦਿੱਕਤ ਆ, ਜਾਂ ਵੀ ਪਤਾ ਨਹੀਂ ਇਹ ਰੱਬ ਜਾਣੇ ਮੌਸਮ ਦੀ ਦਿੱਕਤ ਆ, ਵੀ ਪਤਾ ਨਹੀਂ ਰੱਬ ਜਾਣੇ ਇਹ ਵੀ ਆਪਣਾ ਬੀਜ ਦੇ ਵੀ ਲਾ ਲਾ ਲੱਸਣ ਹੀ ਇਹੋ ਜਿਹੇ ਲਾ ਲਓ, ਵੀ ਜਾਮਣੀ ਰੰਗ ਦੇ ਧੱਬੇ ਜੇ ਬੱਲੀਆਂ ਦੇ ਉੱਤੇ ਪੈ ਜਾਂਦੇ ਹੈਗੇ ਹਰੇਕ ਸਾਲ ਹੀ, ਲਗਭਗ ਤਿੰਨ ਚਾਰ ਸਾਲ ਲਗਾਤਾਰ ਹੀ ਹੋ ਗਏ। ਹਰੇਕ ਵੀ ਤੁਸੀਂ ਜੇ ਖੇਤ ਗੇੜਾ ਮਾਰ ਕੇ ਬੱਲੀ ਫਰੋਲ ਕੇ ਦੇਖੋਗੇ ਤਾਂ ਧੱਬੇ ਜੇ ਹੈਗੇ ਆ। ਤੇ ਜਿਹੜੇ ਬਈ ਆ ਕਸੀਰ ਜੇ ਤੁਹਾਨੂੰ ਐਂ ਲੱਗਦਾ ਵੀ ਤਾਹਾਂ ਤੋਂ ਐਂ ਸੁੱਕਣ ਜੇ ਲੱਗ ਗਏ, ਵੀ ਤੁਹਾਨੂੰ ਐਂ ਜੇ ਲੱਗੂ ਖੇਤ ਗਿਆ ਨੂੰ ਗੇੜਾ ਮਾਰਦਿਆਂ ਨੂੰ ਵੀ ਯਾਰ ਕਸੀਰ ਜੇ ਸੁਕਾਉਣ ਲੱਗ ਗਈ ਕਣਕ, ਕੋਈ ਕੋਈ ਫਲੈਟ ਪੈ ਗਈ ਲੱਗਦੀ ਹੈ, ਜਿਵੇਂ ਹੁਣ ਆਹ ਲਾ ਲਓ ਇੱਥੋਂ। ਤੇ ਬਾਈ ਇਹ ਕੋਈ ਬਲੈਟ ਨਹੀਂ, ਕੁਛ ਨਹੀਂ, ਇਹ ਹਰੇਕ ਸਾਲ ਹੀ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਹੀ ਵੀ ਮੈਂ ਦੇਖਦਾ ਆਉਣਾ ਵੀਡੀਓ ਤੇ। ਚੱਲ ਆਪਾਂ ਐਤਕੀ ਪਾਉਣ ਲੱਗੇ ਆਂਗੇ ਵੀ ਇਹ ਵੀ ਕੁਛ ਤਾਂ ਮੌਸਮ ਹੀ ਇਹੋ ਜਿਹਾ ਹੋ ਗਿਆ ਵੀ ਠੰਡ ਥੋੜ੍ਹੀ ਲੇਟ ਪੈਣ ਲੱਗ ਗਈ, ਤੇ ਥੋੜ੍ਹਾ ਜਿਹਾ ਵੀ ਟੈਂਪਰੇਚਰ ਅਪ ਡਾਊਨ ਚੱਲ ਗਿਆ ਪਿਛਲੇ ਦਿਨਾਂ 'ਚ, ਉਹਦਾ ਕਰਕੇ ਬਈ ਇਹ ਧੱਬੇ ਬਣ ਗਏ। ਤੇ ਇਹ ਕੋਈ ਬਲਾਈਟ ਨਹੀਂ, ਕੋਈ ਇਹੋ ਜਿਹੀ ਸਪਰੇਅ ਨਹੀਂ ਅਜੇ ਤੱਕ ਆਈ ਵੀ ਜਿਹੜੀ ਇਹ ਧੱਬਿਆਂ ਨੂੰ ਠੀਕ ਕਰਦੇ। ਵੀ ਛਿੜਕਣ ਨੂੰ ਯਾਰ ਲੱਖ ਭਾਂਤੀਆਂ ਸਪਰੇਹਾਂ ਨੇ ਗਿਣਿਆ ਦਿਆਂਗੇ, ਕੋਈ ਹੋਰ ਵੀ ਮੇਰੇ ਵਰਗਾ ਚੱਕ ਕੇ ਮੋਬਾਇਲ ਪਾ ਕੇ ਵੀਡੀਓ ਤੁਹਾਨੂੰ ਕਹਿ ਦੂ ਫਲਾਨੀ ਸਪਰੇਅ ਕਰ ਦਿਓ ਜੀ, ਧਿਉਂਕੀ ਕਰ ਦਿਓ ਜੀ, ਫਲਾਨੀ ਫਲੈਟ ਪੈ ਗਈ। ਬਾਈ ਕੁਛ ਨਹੀਂ, ਡੱਕਾ ਫਲੈਟ ਨਹੀਂ, ਡੱਕਾ ਇਹਨਾਂ ਨੂੰ ਕੁਛ ਨਹੀਂ ਹੋਇਆ ਯਾਰ, ਦੇਣਾ ਉਹ ਪਰਮਾਤਮਾ ਨੇ ਅੱਗੇ ਹੈਗਾ, ਉਹ 'ਤੇ ਭਰੋਸਾ ਰੱਖੋ ਬਾਈ। ਇਹ ਤਾਂ ਪਹਿਲਾਂ ਬਾਪੂ ਵਰਗੇ ਵੀ ਆਪਣੇ ਤੇ ਆਹ ਦੇਖ ਲਓ, ਆਹ ਦੇਖ, ਇਹ ਵੀਡੀਓ 'ਚ ਦੇਖ ਲਓ। ਤੇ ਵੀ ਬਾਪੂ ਵਰਗੇ ਵੀ ਕਹਿੰਦੇ ਸੀ, ਇੱਕ ਤਾਂ ਪਹਿਲਾਂ ਮੇਰੇ ਵਰਗਾ ਵੱਢ ਕੇ ਅੰਦਰ ਪਾਈ ਬੈਠਾ ਸੀਗਾ ਭੜੋਲੀ 'ਚ, ਤੇ ਇੱਕ ਵਿਚਾਰੇ ਦੀ ਗਰੀਬ ਬੰਦੇ ਦੀ ਕਿਸੇ ਦੀ ਖੇਤ ਪਈ ਸੀ, ਉਹ ਤਾਂ ਮੀਂਹ ਆ ਗਿਆ ਉੱਧਰੋਂ, ਉਹ ਤਾਂ ਮੁੱਸਾ ਤੇ ਹੱਥ ਫੇਰੀ ਜਾਵੇ ਜਿਹਦੀ ਅੰਦਰ ਭੜੋਲੇ 'ਚ ਪਾਈ ਪਈ ਸੀ, ਵੀ ਵੀ ਮੇਰੀ ਤਾਂ ਅੰਦਰ ਪਾਈ ਪਈ ਹੈਗੀ। ਤੇ ਉਹ ਜਿਹੜੇ ਦੀ ਖੇਤ ਪਈ ਸੀ ਉਹ ਡਰੀ ਜਾਂਦਾ ਸੀਗਾ ਬਈ ਖੇਤ ਵਾਲੀ ਨੂੰ ਕੁਛ ਹੋਇਆ ਨਹੀਂ, ਤੇ ਉਹ ਉਹਦਾ ਭੜੋਲੇ 'ਚੋਂ ਵੀ ਕੱਢ ਲਈ ਸੀਗੀ। ਵੀ ਪਰਮਾਤਮਾ ਦਾ ਕਿਰਪਾ ਦਾ ਤਾਂ ਇਹੋ ਜਿਹਾ ਕੋਈ ਪਤਾ ਨਹੀਂ ਵੀ ਜਿਹਦੀ ਖੇਤ ਆਪਣੀ ਆ ਖੜ੍ਹੀ ਆ ਖੁੱਲ੍ਹੇ ਅਸਮਾਨ ਥੱਲੇ, ਵੀ ਇਹਨੂੰ ਡੱਕਾ ਨਾ ਹੋਵੇ। ਵੀ ਵੀ ਕਹਿਣ ਦਾ ਮਤਲਬ ਕੀ ਆ ਵੀ ਜੇ ਇਹਦੀ ਆਪ ਦੀ ਆਈ ਤੇ ਆ ਗਿਆ ਯਾਰ ਰੱਬ, ਵੀ ਅੰਦਰ ਪਏ ਵੀ ਦਾਣੇ ਕੱਢ ਲਿਆਊਗਾ।
ਤੇ ਜੇ ਆਪਦੀ ਆਈ ਤੇ ਆਹ ਖੁੱਲੇ ਸਮਾਨ ਥੱਲੇ ਪਈ ਆ, ਇਹਨੂੰ ਡੱਕਾ ਨਹੀਂ ਹੋਣਾ ਯਾਰ। ਵੀ ਜਿਹੜੀ ਸਿੱਧਾ ਹਿਸਾਬ ਜਿਹੜੇ ਸਹੀ ਮਤਲਬ 'ਚ ਤੁਹਾਨੂੰ ਮੈਂ ਕਹਿਣਾ ਗਾ। ਤੇ ਹੁਣ ਕਦੇ ਚੱਕ ਕੇ ਢੋਲੀਆਂ ਬਈ ਆ ਲਾ ਕੇ ਕਿਸੇ ਮੇਰੇ ਵਰਗੇ ਯੂਟਿਊਬਰ ਦੇ ਮਗਰ ਚੱਕ ਲਓ, ਲਿਆਉ ਸਪਰੇਹਾਂ ਖਰੀਦ ਲਿਆਓ ਹਜ਼ਾਰ ਪੰਜ ਚਾਰ ਸੌ ਕਿੱਲੇ ਦੀ, ਤੇ ਉਸ ਤੋਂ ਬਾਅਦ ਤਾਂ ਬਈ ਇਹ ਫਲੈਟ ਨੇ ਤੁਹਾਡਾ ਨੁਕਸਾਨ ਨਹੀਂ ਕਰਨਾ ਜਿੰਨੇ ਪੈਸੇ ਤੁਸੀਂ ਮਿੱਧ ਮਿੱਧ ਤੋੜ ਦੋਗੇ। ਗੱਲ ਹੀ ਕੁਛ ਨਹੀਂ ਗੀ, ਪੰਜਾਹ ਸੱਠ ਕਿੱਲੋ ਕਣਕ ਤੁਸੀਂ ਵਿੱਚ ਦੀ ਪੰਜ ਜਾਣੇ ਲੰਘੋਗੇ, ਵੀ ਐਂ ਤਾਂ ਹੈ ਨਹੀਂ ਵੀ ਤੁਸੀਂ ਪੈਰ ਟਿਕਣੀ ਨਹੀਂ ਦੇਣਾ ਬੂਝੇ ਤੋਂ ਉੱਤੋਂ ਦੀ ਉੱਡ ਕੇ ਸਪਰੇਅ ਕਰ ਦੋਗੇ। ਇਹ ਡੱਕਾ ਨਹੀਂ ਹੋਇਆ ਬਈ ਕਣਕ ਨੂੰ, ਕੁਛ ਨਹੀਂ ਗਾ, ਕਾਸੀ ਸਪਰੇਅ ਦੀ ਲੋੜ ਨਹੀਂ। ਤੇਲੇ ਵਾਲੀ ਵੀਡੀਓਆਂ ਵੀ ਮੈਂ ਦੋ ਤਿੰਨ ਇਦੋਂ ਪਹਿਲਾਂ ਪਾਤੀਆਂ। ਹਾਂ, ਤੇਲਾ ਦਿਖਾਈ ਦੇਣ ਜ਼ਰੂਰ ਲੱਗ ਗਿਆ, ਹੁਣ ਫਿਰਦਾ ਤੇਲਾ, ਕੋਈ ਚੱਕਰ ਨਹੀਂ। ਆਹ ਦੇਖ ਲਓ, ਆਹ ਬੱਲੀ ਤੇ ਵੀ ਦੀਂਦਾ ਹੋਊਗਾ, ਇੱਥੇ ਦਿਖਾ ਵੀ ਦਿੰਦਾ ਮੈਂ ਤੁਹਾਨੂੰ, ਆਹ ਬੈਠਾ ਗਾ ਵੀ। ਪਰ ਕੁਛ ਨਹੀਂ ਹੁੰਦਾ ਯਾਰ ਇਹਨੂੰ। ਅਸੀਂ ਪੰਜ ਛੇ ਸਾਲ ਹੋ ਗਏ, ਆਪ ਦਾ ਤਜਰਬਾ ਮੇਰਾ ਵੀ ਅਸੀਂ ਤੇਲੇ ਵਾਲੀ ਸਪਰੇਅ ਨਹੀਂ ਕਰੀ। ਅਸੀਂ ਇੱਕ ਮੈਗਨੀਜ਼ ਛਿੜਕੀ ਆ, ਚਾਰ ਗੱਟੇ ਯੂਰੀਆ ਪਾਇਆ। ਗੱਪ ਮਾਰਨ ਨੂੰ ਯਾਰ ਕੋਈ ਮਰਜ਼ੀ ਕੁਛ ਮਾਰੀ ਜਾਵੇ। ਇੱਕ ਮੈਗਨੀਜ਼ ਕਿੱਲੋ, ਅੱਧਾ ਲੀਟਰ ਉਹਦੇ ਵਿੱਚ ਨੈਨੋ ਯੂਰੀਆ ਦਾ, ਚਾਰ ਗੱਟੇ ਯੂਰੀਆ, ਸੁਪਰ ਸੀਡਰ ਵਾਲੀ 'ਚ ਤਿੰਨ ਗੱਟੇ ਪਾਏਗਾ। ਸਾਨੂੰ ਐਂ ਸੀ ਵੀ ਡਿੱਗ ਨਾ ਪਵੇ ਜ਼ਿਆਦਾ ਮੰਨ ਕੇ। ਜ਼ੀਰੋ ਡਰਿੱਲ ਵਾਲੀ ਤੇ ਤਾਂ ਯਾਰ ਸਾਨੂੰ ਇੰਨਾ ਵਿਸ਼ਵਾਸ ਆ ਕਣਕ ਤੇ ਵੀ ਯਾਰ ਇਹ ਸੱਠ ਮਣ ਤੋਂ ਡਿੱਗਦੀ ਨਹੀਂ। ਆਹ ਆਪਣੀ ਹੈਪੀ ਸੀਡਰ ਨਾਲ ਬੀਜੀ ਹੋਈ ਆ, ਹੈਪੀ ਸੀਡਰ ਵਾਲੀ 'ਚ ਵੀ ਐਤਕੀ ਪਤਾ ਲੱਗ ਜੂ ਕੀ ਰਿਸਪੌਂਸ ਕਰਦੀ ਹੈਗੀ। ਤੁਹਾਨੂੰ ਜ਼ਰੂਰ ਦੱਸਾਂਗੇ ਐਂਡ ਤੱਕ, ਝਾੜ ਝੂੜ ਸਾਰਾ ਕੁਝ ਦੱਸਾਂਗੇ ਯਾਰ ਕੀ ਬਣਦਾ ਗਾ। ਵੀ ਜ਼ੀਰੋ ਡਰਿੱਲ ਵਾਲੀ ਤਾਂ ਯਾਰ ਸਾਨੂੰ ਐਂ ਪਤਾ ਗਾ ਵੀ ਚੱਲ ਦੇਣਾ ਤਾਂ ਉਹ ਪਰਮਾਤਮਾ ਨੇ ਆ, ਉਹ ਤੋਂ ਡਰ ਕੇ ਕਹਿਣੇ ਆ ਵੀ ਯਾਰ ਵੀ ਕਿਸਾਨ ਦਾ ਕੀ ਆ, ਉਹਦੇ ਹੱਥ 'ਚ ਹੈਗਾ, ਮੌਸਮ ਦੇ ਹੱਥ 'ਚ ਹੈਗਾ। ਵੀ ਯਾਰ ਕੋਈ ਵੀ ਅਣਹੋਣੀ ਹੋ ਗਈ ਮੌਸਮ 'ਚ, ਇਹ ਘੱਟ ਵੀ ਸਕਦੀ ਆ, ਵੱਧ ਵੀ ਸਕਦੀ ਆ, ਇਹ ਸੱਤਰ ਮਣ 'ਤੇ ਵੀ ਜਾ ਸਕਦੀ ਆ, ਚਾਲੀ ਮਣ ਦੀ ਵੀ ਰਹਿ ਸਕਦੀ ਆ। ਵੀ ਡਰ ਕੇ ਪਰਮਾਤਮਾ ਤੋਂ ਕਹਿਣੇ ਆ ਵੀ ਜ਼ੀਰੋ ਡਰਿੱਲ ਵਾਲੀ ਝਾੜ ਨਹੀਂ ਘਟਾਉਂਦੀ। ਜੇ ਤੁਹਾਡੀ ਵਾਹ ਕੇ ਜਾਂ ਸੁਪਰ ਸੀਡਰ ਨਾਲ ਦਸ ਦਸ ਪੰਦਰਾਂ ਪੰਦਰਾਂ ਲੀਟਰ ਤੇਲ ਫੂਕ ਕੇ ਬੀਜੀ ਆ ਤੇ ਉਹ ਦੋ ਲੀਟਰ ਨਾਲ ਬੀਜੀ ਆ ਬਈ, ਜੇ ਦੋ ਮਣ ਇੱਕ ਮਣ ਘੱਟ ਵੀ ਨਿਕਲ ਜੂ ਕੋਈ ਚੱਕਰ ਨਹੀਂ, ਆਪਾਂ ਖਰਚਾ ਨਹੀਂ ਕਰਿਆ। ਵੀ ਤੁਸੀਂ ਇੱਕ ਪਾਸੇ ਦੋ ਹਜ਼ਾਰ ਕਿਰਾਏ ਦਾ ਦੇਈ ਬੈਠੇ ਹੋ, ਆਪਾਂ ਦੋ ਲੀਟਰ ਨਾਲ ਬੀਜੀ ਆ, ਸੌ ਰੁਪਏ ਦੇ ਤੇਲ ਨਾਲ ਬੀਜੀ ਆ ਦੋ ਸੌ ਦੇ ਨਾਲ, ਤੇ ਤੁਸੀਂ ਦੋ ਹਜ਼ਾਰ ਦਿੱਤਾ ਹੋਇਆ ਗਾ। ਤੇ ਬਈ ਵੀ ਆਪਾਂ ਤਾਂ ਖਰਚਾ ਘਟਾਉਣ ਦੇ ਯਾਰ, ਵੀ ਯਾਰ ਆਪਾਂ ਤਾਂ ਖਰਚਾ ਘਟਾਉਣ ਦੇ ਬਾਰੇ ਆਪਾਂ ਜ਼ਿਮੀਂਦਾਰਾਂ ਨੂੰ ਦੱਸਣਾ ਗਾ ਵੀ ਕਿੱਥੋਂ ਆਪਾਂ ਖਰਚਾ ਬਚਾ ਲਈਏ, ਹਨਾ। ਤੇ ਹੁਣ ਇਹ ਧੱਬੇ ਜਾਂ ਮਾੜੇ ਮਾੜੇ ਆਹ ਤਾਹਾਂ ਤੋਂ ਮੁੱਸਾਈਆਂ ਲਾਲ ਹਨਾ ਧੱਬੇ ਬੱਲੀਆਂ ਤੇ ਡਰੋ ਨਾ ਬਾਈ, ਇਹ ਹਰੇਕ ਸਾਲ ਮੌਸਮ ਦੇ ਹਿਸਾਬ ਨਾਲ ਹੁੰਦਾ ਹੁੰਦਾ, ਮੁੱਸਾਈਆਂ ਲਾਲ ਹੋਣੀਆਂ ਹੀ ਆ ਬਾਈ। ਤੁਸੀਂ ਹਰੀ ਕਿਵੇਂ ਖੜਾ ਲਓਗੇ ਯਾਰ ਕਣਕ ਐਂਡ ਤੱਕ? ਹੁਣ ਇਹ ਤਾਂ ਮਹੀਨਾ ਰਹਿ ਗਿਆ ਪੱਕਣ 'ਚ, ਆਖਰ ਨੂੰ ਇਹਨੇ ਪੱਕ ਕੇ ਤਿਆਰ ਵੀ ਹੋਣਾ, ਅਨਾਜ ਵੀ ਬਣਨਾ ਇਹਦੇ ਵਿੱਚ। ਤੁਸੀਂ ਤੁਹਾਨੂੰ ਆਇਆ ਵੀ ਐ ਹਰੀ ਕਚਾਰੀ ਖੜੀ ਰਹੇ, ਫਿਰ ਇਹ ਕਿਹੜੇ ਵੇਲੇ ਪੱਕੂਗੀ? ਐਂ ਤਾਂ ਫਿਰ ਬਈ ਦੁਬਾਰੇ ਕਣਕ ਬੀਜਣ ਦਾ ਟਾਈਮ ਆ ਜੂ, ਆਪਾਂ ਤਾਂ ਪੱਕਣ ਨਹੀਂ ਦੇਣੀ ਕਰ ਕਰ ਸਪਰੇਹਾਂ। ਬਈ ਇਹ ਸਿਸਟਮ ਨਹੀਂ ਹੁੰਦਾ, ਇਹ ਕੁਦਰਤ ਦੇ ਹਿਸਾਬ ਨਾਲ ਪੱਕੂ। ਹੁਣ ਮਹੀਨੇ ਤੱਕ ਇਹ ਪੱਕ ਕੇ ਤਿਆਰ ਹੋ ਜੂਗੀ, ਕੁਛ ਨਹੀਂ ਹੁੰਦਾ। ਜੇ ਪਰਮਾਤਮਾ ਦੀ ਨਿਗਾਹ ਸਿੱਧੀ ਰਹੀ ਤਾਂ ਝਾੜ ਸੱਤਰ ਤੇ ਵੀ ਵਗ ਜਾਂਗੇ।
ਤੇ ਉਹ ਰੱਬ ਉੱਤੇ ਡੋਰੀਆਂ ਰੱਖੋ। ਆਹ ਧੱਬੇ ਧੁੱਬਿਆਂ ਵਾਲੀ ਕੋਈ ਚੱਕਰ ਹੀ ਨਾ ਮੰਨੋ ਯਾਰ, ਇਹ ਮੌਸਮ ਨਾਲ ਮਾੜਾ ਮੋਟਾ ਹੋ ਜਾਂਦਾ ਹੁੰਦਾ ਗਾ, ਕੋਈ ਹੋਊ ਮਾੜੀ ਮੋਟੀ ਫੰਗਸ ਵੀ, ਪਰ ਐਡਾ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਤੇ ਇਹ ਐਵੇਂ ਡਰਾ ਡਰਾ ਉੱਥੋਂ ਸਪਰੇਹਾਂ ਕਰਾਈ ਜਾਈਏ, ਕੋਈ ਫਾਇਦਾ ਨਹੀਂ ਉਹ ਗੱਲਾਂ ਦਾ। ਤੇ ਇਹ ਕੋਈ ਚੱਕਰ ਨਹੀਂ ਗਾ, ਵਧੀਆ ਹੀ ਰੱਖੂ ਪਰਮਾਤਮਾ। ਤੇ ਜੇ ਆਪਦਾ ਦਸਵਾਂ ਦਸੌਂਧ ਬਾਈ ਕੱਢਿਆ ਕਰੋ, ਗੁਰੂ ਘਰੇ ਜ਼ਰੂਰ ਦਿਆ ਕਰੋ। ਤੇ ਹੋਰ ਜਾਣਕਾਰੀ ਦੇ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।